ਓਏ ਊੜਾ।
ਉਹ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਆੜਾ।
ਆ ਹੈ ਪਿੱਠ ਬੋਲ।
ਈੜੀ।
ਮਤਲਬ ਇਹਨਾਂ ਦੇ ਯੋਗ ਨਹੀਂ ਇਹ ਦੇਸ਼, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
ਸੱਸਾ।
ਸੰਤ ਤੈਨੂੰ ਇੱਕ ਮਿੰਟ ਚ ਚਾਪੜੇ ਪੈਣ ਲੱਗ ਗਏ।
ਹਾਂ ਹਾਂ।
ਹਾਏ, ਮੈਂ ਮਰ ਗਈ।
ਕੱਕਾ।
ਕੋਈ ਕਿਸੇ ਦੀ ਖਾਤਰ ਮਰਨ ਨਹੀਂ ਆਉਂਦਾ ਹੁੰਦਾ, ਐਵੇਂ ਆਪਦਾ ਝੱਗੇ ਨਾ ਪੜਵਾਓ।
ਖਾਣਾ ਬਦੋਛਣੀਏ।
ਗੱਗਾ।
ਗੱਲ ਕਰਤਾ ਲਫੇਰਾ ਬਾਜੂ ਮੂੰਹ ਤੇ।
ਗੱਗਾ ਨਹੀਂ ਖਾਲੀ ਚੱਚਾ।
ਚੀਕਾਂ ਕਢਾ ਦੂੰ ਚੀਕਾਂ।
ਛੱਛਾ ਜੱਜਾ।
ਜਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।
ਜੱਜਾ।
ਅੱਗ ਨਹੀਂ ਪਾਉਣੀ, ਮੈਂ ਚਪੜਾ ਮਾਰੂ ਮੂੰਹ ਤੇ ਰੱਖ ਕੇ।
ਨਹੀਂ ਖਾਲੀ ਉਹ ਟੈਂਕਾ।
ਟੱਟੂ ਦਾ ਪਿਆਰ ਹੈ ਇਹ।
ਠੱਠਾ ਡੱਡਾ।
ਡੋਰੀ ਲੁਕਾ ਲੈ।
ਡੱਡਾ।
ਦੰਦਾ ਮਾਰਨਾ ਆਹੋ, ਦੰਦਾ ਫੜਾ
ਰਾਣੀ ਖਾਲੀ ਟੱਟਾ।
ਤੂੰ ਡਰੇਕ ਆ।
ਠੱਠਾ।
ਛਾਲੋ ਵੀ ਆ।
ਡੱਡਾ।
And there is a big toa in the ਸੜਕ।
ਅਮਕ ਬੈਸ ਸੀ, ਅਮਕ ਬੈਸ।
ਨੰਨਾ।
ਉਹ ਨਾ ਨਾ, ਸਾਰਾ ਟੱਬਰ ਹੀ ਪੈ ਗਿਆ ਓਏ।
ਪਰਚਾ ਦਰਜ ਕਰਾਵਾਂਗੇ।
ਫੱਫਾ।
ਬੰਬ ਸਿੱਟ ਕੇ ਦੇਖੋ, ਇਹ ਸੜਕ ਤੇ ਜੇ ਟੁੱਟਦੀ ਹੈ।
ਭਰਾ ਭਰਾ ਭਰਾ।
ਮੰਮਾ।
ਯਾਰ ਤੂੰ ਪਾਗਲ ਆ।
ਲੈ ਲੋ ਪੁਦੀਨਾ।
ਵਿਹੜੇ ਵਾਲੇ ਆ ਭੈਣ ਚੋ ਝੜਮ ਇਕੱਠੇ ਹੋਏ ਵੇ ਸਾਰੇ।
ਉਡਾਣੇ ਖਾਲੀ।